ਉਹ ਸਿੱਖ ਆਇਆ ਤੇ ਉਹਦੇ ਨਾਲ ਘਰ ਵਾਲੀ ਸੀਗੀ, ਤੇ ਉਹ ਘਰ ਵਾਲੀ ਨੇ ਸਿਰ ਹਿਲਾਉਣ ਲੱਗ ਗਈ। ਕਹਿੰਦੇ ਮਹਾਰਾਜ ਇਹਦੇ 'ਚ, ਕਹਿੰਦੇ ਜੀ ਇਹਦੇ 'ਚ ਪੀਰ ਆ ਜਾਂਦਾ ਹੈ। ਵੈਸੇ ਪੀਰ ਕਿਸੇ 'ਚ ਆਉਂਦਾ ਨਹੀਂ ਹੁੰਦਾ, ਪੀਰ ਕਹਿੰਦੇ ਹੁੰਦੇ ਗੁਰੂ ਨੂੰ। ਜਿਹੜੇ ਇਸਲਾਮ ਮਤ ਦੇ ਪੀਰ ਜਨ ਹੈ ਨਾ, ਸਤਿਕਾਰਯੋਗ ਹੈ, ਉਹ ਤਾਂ ਭਾਉ ਭਗਤੀ ਵਾਲੇ ਗੁਰਮੁਖ ਹੈ। ਆ ਭੂਤ ਜਿੰਨ ਚੜੇਲਾਂ ਹੁੰਦੀਆਂ ਜਿਹੜੀਆਂ ਵਿੱਚ ਆ ਜਾਂਦੀਆਂ, ਉਹ ਵੀ ਕਿਸੇ ਕਿਸੇ 'ਚ, ਸਾਰਿਆਂ 'ਚ ਨਹੀਂ ਆਉਂਦਾ ਹੁੰਦਾ। ਤੇ ਸਤਿਗੁਰੂ ਕਹਿੰਦੇ ਭਾਈ ਸਿੱਖਾ, ਤੂੰ ਜਪਜੀ ਸਾਹਿਬ ਨਹੀਂ ਪੜ੍ਹਦਾ, ਨਾ ਤੇਰੀ ਸਿੰਘਣੀ ਪੜ੍ਹਦੀ ਹੈ। ਕਹਿੰਦੇ ਹਾਂ ਮਹਾਰਾਜ, ਮੇਰੀ ਸਿੰਘਣੀ ਬਹੁਤ ਸਮੇਂ ਦੀ ਮੌਲਵੀ ਕੋਲ ਜਾਂਦੀ ਸੀ। ਮੌਲਵੀ ਦਾ ਪ੍ਰਭਾਵ ਕਰਕੇ ਜਿਹੜੇ ਫਿਰ ਗੁਰੂ ਨੂੰ ਛੱਡ ਕੇ ਜਿਹੜੇ ਜਪਜੀ ਸਾਹਿਬ ਨਹੀਂ ਪੜ੍ਹਦੇ, ਮਹਾਰਾਜ ਨੇ ਇੱਕ ਗੁਰਸਿੱਖ ਨੂੰ ਉਹਦੇ ਘਰੇ ਭੇਜਿਆ। ਕਹਿੰਦੇ ਜਾ ਫਿਰ ਜਪਜੀ ਸਾਹਿਬ ਦੇ ਪਾਠ ਕਰਕੇ ਇਹਨੂੰ ਅੰਮ੍ਰਿਤ ਜਲ ਤਿਆਰ ਕਰਕੇ ਛਕਾ ਆ, ਇਹਦੇ ਘਰੇ ਛਿੱਟੇ ਮਾਰ ਦਿਓ। ਉਹ ਇਕਾਗਰ ਮਨ ਵਾਲੇ ਗੁਰਸਿੱਖ ਸੀਗੇ, ਆਪਣੇ ਵਰਗੇ ਥੋੜ੍ਹੀ, ਭਰੋਸੇ ਵਾਲੇ। ਉਹ ਸਿੰਘ ਗਿਆ, ਜਦੋਂ ਸਿੰਘ ਨੇ ਕਰਕੇ ਪੰਜ ਪਾਠ ਜਪਜੀ ਸਾਹਿਬ ਦੇ ਜਲ ਤੇ ਕਰਕੇ ਜਲ ਛਕਾਇਆ, ਨਾਲ ਉਹਨਾਂ ਨੂੰ ਹਦਾਇਤ ਕਰਤੀ ਵੀ ਗੁਰੂ ਦਾ ਹੁਕਮ ਹੈ, ਜਪਜੀ ਸਾਹਿਬ ਪੜ੍ਹਨ ਲੱਗ ਜਿਓ। ਮੁੜ ਕੇ ਕਿਹੜੇ ਉਹਦੇ ਚ ਜਿੰਨ ਭੂਤ ਨੇ ਆਉਣਾ ਸੀ? ਇਹ ਸਾਡੇ ਭਲੇ ਲਈ ਸੀ ਵੀ ਕਮਲਿਓ, ਜੇ ਕਿਤੇ ਤੁਹਾਨੂੰ ਵੀ ਲੋੜ ਪੈ ਗਈ, ਤੁਸੀਂ ਜਪਜੀ ਸਾਹਿਬ ਪੜ੍ਹਿਓ, ਇਹਨਾਂ ਕੋਲੇ ਨਾ ਤੁਰੇ ਫਿਰਿਓ। ਤੇ ਮਹਾਰਾਜ ਕਹਿੰਦੇ ਜੇ ਜਪਜੀ ਪੜ੍ਹੇਗਾ, ਕਿਹੜੀਆਂ ਕਿਹੜੀਆਂ ਵਸਤੂ ਮਿਲਣੀਆਂ ਜਿਹੜੀਆਂ ਤੈਨੂੰ ਚਾਹੀਦੀਆਂ। ਇਹ ਤਾਂ ਬ੍ਰਹਮ ਗਿਆਨ ਬਖਸ਼ਦੀ ਆ ਗੁਰੂ ਦੀ ਬਾਣੀ ਹੈ ਜਿਹੜੀ। ਅਰਥ ਵਿਚਾਰ ਕਰੈ ਉਰ ਮਾਹੀ, ਮੁਕਤ ਹੋਏ ਸੋ
ਸੰਸੈ ਨਾਹੀ।
ਧਰੇ ਕਾਮਨਾ ਪੜ੍ਹੈ ਇਕ ਮਨ, ਹੋਏ ਸੰਪੂਰਨ ਤਾਕੀ ਤਤ ਛਿਨ। ਪਰ ਬਾਣੀ ਨੂੰ ਗੁਰੂ ਮੰਨ, ਬਾਣੀ ਦਾ ਸਤਿਕਾਰ ਕਰ, ਗੁਰਬਾਣੀ ਦਾ ਅਦਬ ਕਰ, ਫੇਰ ਗੱਲ ਬਣਨੀ ਹੈ। ਜੇ ਬਾਣੀ ਦਾ ਭੈ ਨਹੀਂ ਕਰੇਗਾ, ਗੁਰਬਾਣੀ ਦਾ ਸਤਿਕਾਰ ਨਹੀਂ ਕਰੇਗਾ, ਫੇਰ ਮਹਾਰਾਜ ਕਹਿੰਦੇ ਤੇਰੇ ਨਾਲ ਰਿਸ਼ਤਾ ਹੀ ਕੋਈ ਨਹੀਂ।